ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਗੱਲ ਮੈਂ ਕਰਨ ਲੱਗਾ ਵਾਂ, ਉਹ ਕਈ ਲੋਕ ਸੋਚਦੇ ਨੇ, ਉਹ ਹੈਗੀ ਨਿਰਮਾਣਤਾ ਤੇ ਕਮਜ਼ੋਰੀ ਤੇ। ਕਿਉਂਕਿ ਕਈ ਵੀਰ ਇਹ ਸਮਝਦੇ ਆ ਕਿ ਜਿਹੜਾ ਬੰਦਾ ਨਿਰਮਾਣ ਰਹਿੰਦਾ ਵਾ, ਨਿਮਰਤਾ 'ਚ ਰਹਿੰਦਾ, ਉਹ ਸ਼ਾਇਦ ਕਮਜ਼ੋਰ ਹੁੰਦਾ, ਲੇਕਿਨ ਅਜਿਹਾ ਨਹੀਂ ਹੁੰਦਾ। ਭਾਈ ਸਾਹਿਬ ਨਾਲ ਵੀ ਵਿਚਾਰ ਚਰਚਾ ਹੁੰਦੀ ਆ, ਤਾਂ ਅੱਜ ਮੈਂ ਭਾਈ ਰਘਬੀਰ ਸਿੰਘ ਵੀਰ ਹੋਣਾਂ ਦੇ ਪੜ੍ਹ ਰਿਹਾ ਸਾਂ, ਉਹ ਕਹਿੰਦੇ ਵੀ ਨਿਰਮਾਣਤਾ ਆਦਮੀ ਨੂੰ ਕਮਜ਼ੋਰ ਜਾਂ ਬੁਜ਼ਦਿਲ ਬਣਾ ਦਿੰਦੀ, ਅਜਿਹਾ ਸੋਚਣਾ ਹੀ ਗਲਤ ਆ, ਇਹ ਖਿਆਲ ਹੀ ਗਲਤ ਆ। ਅਸਲ ਅਰਥਾਂ ਦੇ ਵਿੱਚ ਜਿਹੜਾ ਕਮਜ਼ੋਰ ਇਨਸਾਨ ਹੁੰਦਾ ਨਾ, ਉਹ ਨਿਰਮਾਣ ਨਹੀਂ ਹੋ ਸਕਦਾ, ਕਿਉਂਕਿ ਨਿਰਮਾਣਤਾ ਤੇ ਨਿਰਬਲਤਾ ਦੇ ਵਿੱਚ ਬੜਾ ਫਰਕ ਹੁੰਦਾ। ਜਿੱਥੇ ਨਿਰਬਲਤਾ ਹੋਵੇ, ਕਮਜ਼ੋਰੀ ਹੋਵੇ, ਕਹਿਣ ਤੋਂ ਭਾਵ, ਉੱਥੇ ਨਿਰਮਾਣਤਾ ਨਹੀਂ ਹੋ ਸਕਦੀ। ਮਾਣ ਕਰਨ ਦੇ ਸਾਰੇ ਸਾਧਨ ਮੌਜੂਦ ਹੋਣ, ਤਾਕਤ ਤੁਹਾਡੇ ਕੋਲ ਹੋਵੇ ਤੇ ਫੇਰ ਤੁਸੀਂ ਨਾ ਕਰੋ, ਉੱਥੇ ਨਿਮਰਤਾ ਹੁੰਦੀ ਆ। ਇਹ ਤੇ ਭਾਈ ਗੁਰਦਾਸ ਜੀ ਵੀ ਲਿਖਦੇ ਆ, ਹਉ ਤਿਸ ਵਿਟੋ ਵਾਰਿਆ ਹੋਦੇ ਤਾਣ ਜੋ ਹੋਏ ਨਿਤਾਣਾ। ਹਉ ਤਿਸ ਵਿਟੋ ਵਾਰਿਆ ਹੋਦੇ ਮਾਣ ਜੋ ਹੋਏ ਨਿਮਾਣਾ। ਹਉ ਤਿਸ ਵਿਟੋ ਵਾਰਿਆ ਛੱਡ ਸਿਆਣਪ ਹੋਏ ਇਆਣਾ। ਇਹ ਜਿਹੜੀ ਨਿਰਮਾਣਤਾ ਵਾ, ਇਹ ਨਿਰਬਲਤਾ ਦੇ ਉਲਟ ਇੱਕ ਸ਼ਕਤੀ ਆ, ਜਿਸ ਸ਼ਕਤੀ ਦੇ ਅੱਗੇ ਦੁਨੀਆ ਦੀਆਂ ਬੜੀਆਂ ਬੜੀਆਂ ਤਾਕਤਾਂ ਨੂੰ ਝੁਕਣਾ ਪੈ ਜਾਂਦਾ। ਜਿਹੜਾ ਪੁਰਸ਼ ਜਿਹੜਾ ਵਾ ਉਹ ਦੁਨੀਆ ਜਿੱਤਦਾ, ਤਾਕਤਵਰ ਕਹਾਉਂਦਾ, ਤੇ ਜਿਹੜਾ ਪੁਰਸ਼ ਨਿਰਮਾਣਤਾ ਦੇ ਨਾਲ ਆਪਣਾ ਆਪ ਜਿੱਤਦਾ, ਉਹ ਮਹਾਂਪੁਰਸ਼ ਕਹਾਉਂਦਾ। ਤਾਕਤਵਰ ਪੁਰਸ਼ ਦੀ ਇੱਕ ਗੱਲ ਹੈ ਵੀ ਉਹ ਵੱਡੀ ਤਾਕਤ ਤੋਂ ਹਾਰ ਸਕਦਾ, ਲੇਕਿਨ ਜਿਹੜੇ ਨਿਰਮਾਣ ਪੁਰਸ਼ ਨੇ, ਉਹਨਾਂ ਨੂੰ ਦੁਨੀਆ ਦੀ ਕੋਈ ਸ਼ਕਤੀ ਹਰਾ ਨਹੀਂ ਸਕਦੀ। ਨਿਰਮਾਣ ਪੁਰਸ਼ ਦੀ ਆਮ ਲੋਕਾਂ ਨੂੰ ਲੱਗਦਾ ਕਿ ਇਹ ਹਾਰ ਹੈ, ਲੇਕਿਨ ਉਹਦੀ ਜਿੱਤ ਬਣ ਜਾਂਦੀ ਹੈ। ਹੁਣ ਆਪਾਂ ਜੇ ਗੱਲ ਕਰੀਏ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ, ਤੇ ਚੰਦੂ ਵਰਗੇ ਬੇਸਮਝ ਲੋਕਾਂ ਦੇ ਖਿਆਲ 'ਚ ਹਾਰੇ, ਲੇਕਿਨ ਗੁਰੂ ਸਾਹਿਬ ਦੀ ਤੇ ਉਹ ਸਦੀਵੀਂ ਜਿੱਤ ਹੋਈ ਆ। ਆਪ ਗੁਰੂ ਸਾਹਿਬ ਕੇਵਲ ਸ਼ਹੀਦੀ ਪਾ ਕੇ ਅਮਰ ਨਹੀਂ ਹੋਏ, ਸਗੋਂ ਗੁਰੂ ਘਰ ਵਿੱਚ ਬੇਅੰਤ ਸ਼ਹੀਦੀਆਂ ਦਾ ਬੀਜ ਬੀਜ ਗਏ। ਚੰਦੂ ਦਾ ਮਨੋਰਥ ਗੁਰੂ ਅਰਜਨ ਦੇਵ ਮਹਾਰਾਜ ਦੇ ਹਿਰਦੇ ਚੋਂ ਨਿਰਬਲਤਾ ਜਾਂ ਕਮਜ਼ੋਰੀ ਲੱਭ ਕੇ ਉਸਦੇ ਸਹਾਰੇ ਆਪਣਾ ਸਵਾਰਥ ਪੂਰਾ ਕਰਨਾ ਸੀ। ਜਿੱਦਾਂ ਦਾ ਅੱਗੇ ਦੱਸਿਆ ਵੀ ਨਿਰਮਾਣਤਾ ਵਾਲੀ ਥਾਂ ਤੇ ਨਿਰਬਲਤਾ ਹੋ ਹੀ ਨਹੀਂ ਸਕਦੀ। ਤੇ ਚੰਦੂ ਨੂੰ ਆਪਣੇ ਮਨੋਰਥ ਦੇ ਵਿੱਚ ਸਖਤ ਨਾਕਾਮਯਾਬੀ ਕਿਉਂ ਹੋਈ? ਕਿਉਂਕਿ ਨਿਰਬਲਤਾ ਦੀ ਬਜਾਏ ਗੁਰੂ ਸਾਹਿਬ ਦੇ ਹਿਰਦੇ ਵਿੱਚ ਨਿਰਮਾਣਤਾ ਭਰੀ ਪਈ ਸੀ। ਇਸ ਨਿਰਮਾਣਤਾ ਦੇ ਪਿੱਛੇ ਫਿਰ ਕਰਤਾਰ ਦੀ ਸਰਬ ਸ਼ਕਤੀ ਦਾ ਉਹਨੂੰ ਸਾਹਮਣਾ ਕਰਨਾ ਪਿਆ। ਤਾਂ ਹੀ ਤੇ ਉਬਲਦੀਆਂ ਦੇਗਾਂ, ਤਤੀ ਤਵੀ, ਸੜਦੀ ਰੇਤ, ਉਹ ਜਿਹੜੀ ਸੀ, ਉਹ ਗੁਰੂ ਸਾਹਿਬ ਦੇ ਅੱਗੇ ਨਿਰਬਲ ਸਾਬਤ ਹੋਈਆਂ। ਗੁਰੂ ਮਹਾਰਾਜ ਆਪ ਫਰਮਾਨ ਕਰਨ ਡਏ ਹਨ ਕਿ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੈਣ ਛਾਰੀ, ਇਸ ਆਗੇ ਕੋ ਨਾ ਟਿਕੇ ਵਿਕਾਰੀ। ਸੋ ਵੀਰੋ, ਨਿਮਰਤਾ ਜਿਹੜੀ ਆ, ਨਿਰਮਾਣਤਾ ਜਿਹੜੀ ਆ, ਉਹ ਇੱਕ ਸ਼ਕਤੀ ਆ ਬਹੁਤ ਵੱਡੀ, ਉਹ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਆ। ਸੋ ਸਾਨੂੰ ਨਿਰਮਾਣਤਾ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵੱਧ ਤੋਂ ਵੱਧ ਰਹੀਏ। ਬਹੁਤ ਬਹੁਤ ਧੰਨਵਾਦ।